देखो पंजाब ਦਾ ਬੇਲਾ ਕਰ ਕੀ ਇਸ ਕਰਕੇ 2 ਸਾਲਾਂ ਚ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਕਿ ਪਿੰਡਾਂ ਦੀ ਸਫਾ ਤੋਂ ਸਰਕਾਰ ਚੱਲੂਗੀ ਤੁਹਾਡੇ ਵਰਗਾ ਮੈਂ ਆਮ ਆਦਮੀ ਆ ਮੈਨੂੰ ਨਾ ਸਿਕਿਉਰਿਟੀ ਚਾਹੀਦੀ ਆ ਨਾ ਮੈਨੂੰ ਗੱਡੀ ਚਾਹੀਦੀ ਆ ਨਾ ਮੈਨੂੰ ਮਕਾਨ ਚਾਹੀਦਾ ਤੁਹਾਡੇ ਵਿੱਚ ਰਹਿਣਾ ਹੈ ਮੁੜ ਕੇ 2 ਸਾਲ ਨਿਕਲ ਗਏ ਕਿਸੇ ਪਿੰਡ ਤੇ ਮੁੱਖ ਮੰਤਰੀ ਨਜ਼ਰ ਤੱਕ ਨਹੀਂ ਆਇਆ ਪਿੰਡਾਂ ਕਿਰਾਏ ਕਿਰਾਏ ਚੋਰਾ ਪਾਸੇ ਮੱਚੀ ਹੋਈ ਹੈ ਗਰੀਬ ਦੇ ਕੋਲ ਮਕਾਨ ਨਹੀਂ ਹੈਗਾ ਛਾਈਆਂ ਵਾਸਤੇ ਮੰਗਦੇ ਬੱਚਿਆਂ ਕੋਲ ਰੋਜ਼ਗਾਰ ਨਹੀਂ ਹੈਗਾ ਕਿਸਾਨੀ ਦਾ ਬੁਰਾ ਹਾਲ ਹੈਗਾ ਉਸ ਪਰ ਨਿ ਆ ਕੇ ਬੈਠੇ ਹੋਏ ਨੇ ਲੇਕਿਨ ਮੁੱਖ ਮੰਤਰੀ ਸਾਹਿਬ ਨੂੰ 2 ਸਾਲਾਂ ਚ ਕਦੇ ਕਿ ਮੱਧ ਪ੍ਰਦੇਸ਼ ਕਦੇ ਗੁਜਰਾਤ ਚ ਗੜਵੇ ਕਦੇ ਹਿਮਾਚਲ ਚ ਰਹੇ ਨੇ ਕਦੇ ਉੱਤਰਾਖੰਡ ਚ ਲਲੇ ਨੇ ਕਦੇ ਛਤੀਸਗੜ੍ਹ ਚ ਲਲੇ ਨੇ ਪੰਜਾਬ ਦੇ ਉੱਤੇ ਲਗਾਤਾਰ ਕਰਜ਼ਾ ਚੜਾ ਕੇ ਜਿਨ੍ਹਾਂ ਕਿਹਾ ਸੀ ਕਿ ਕਿਸਾਨਾਂ ਨੂੰ ਮੁਆਵਜ਼ੇ ਮਿਲਣਗੇ ਜਿਨ੍ਹਾਂ ਨੇ ਕਿਹਾ ਸੀ 2500 ਪੈਨਸ਼ਨ ਮਿਲੋਗੀ ਜਿਨ੍ਹਾਂ ਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ ਅੱਜ 60-70 ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜਾਤਾ ਤੇ ਬਿਲਕੁਲੋਂ ਧਵਨੀ ਕਿਸੇ ਪਿੰਨੋਂ ਧਵਨੀ ਤੱਕ ਨਹੀਂ ਆਈ ਅਵੇ ਕਾਸਤੇ ਕੰਮ ਆ ਵਾਸਤੇ ਮੈਂ ਤਾਂ ਹੈਰਾਨ ਆ ਕਿ ਕਿਹੜੇ ਮੂੰਹ ਦੇ ਨਾਲ ਵੋਟਾਂ ਦੇ ਵੇਲੇ ਲੋਕਾਂ ਦੇ ਸਾਹਮਣੇ ਆਂ ਕੇ ਤੇ ਲੋਕਾਂ ਨੂੰ ਬੇਨਤੀ ਕਰਦੀਆਂ ਕਿ ਇਹ ਦਈਮਾਨ ਸਰਕਾਰ ਨੂੰ ਕੱਲੇ ਗੱਲਾਂ ਕਰਨੀਆਂ ਆਂਦੀਆਂ ਨਹੀਂ ਤੁਹਾਨੂੰ ਗੱਲਾਂ ਸੁਣਾ ਕੇ ਝੂਠੇ ਲਾਰੇ ਝੂਠੇ ਵਾਦੇ ਪਹਿਲੇ ਕਾਂਗਰਸੀਆਂ ਤੋਂ ਤੁਸੀਂ ਸੁਣੇ ਹੁਣ ਇਹ ਆਮ ਆਦਮੀ ਤੋਂ ਤੁਸੀਂ ਸੁਣੇ ਦੋਨੋਂ ਵਾਰੀ ਇਹਨਾਂ ਦੀ ਸਰਕਾਰਾਂ ਬਣੀਆ ਤੁਹਾਨੂੰ ਕੁਝ ਨਹੀਂ ਵਲਿਆ ਨਾ ਤਾਂ ਅੰਗਰਸੀਆਂ ਨੇ ਘਰ ਘਰ ਨੌਕਰੀ ਦਿੱਤੀ ਨਾ ਕਿਸਾਨ ਦਾ ਕਰਜ਼ਾ ਮਾਫ਼ ਕੀਤਾ ਨਾ ਨਸ਼ੇ ਖਤਮ ਕੀਤੇ ਨਾ ਬੇਅਦਬੀਆਂ ਦਾ ਹੱਲ ਕੀਤਾ ਕੱਲੇ ਰਾਜਨੀਤੀ ਖੇੜੀ ਆਪ ਨੇ ਨੋਟ ਕਮਾਏ ਤੇ ਤੁਰ ਗਏ ਤੇ ਇਹ ਬੇਈਮਾਨ ਆਮ ਆਦਮੀ ਜਿਨ੍ਹਾਂ ਨੇ ਇੱਕ ਮੌਕਾ ਮੰਗਿਆ ਸੀ ਇਸ ਇੱਕ ਮੌਕੇ ਨੂੰ ਤੁਸੀਂ ਕੇਜਰੀਔਰ ਤੇ ਭਗਵੰਤ ਮਾਨ ਨੂੰ ਦਿੱਤਾ ਤਾਂ ਤੁਹਾਨੂੰ ਉਹਦੇ ਹਿੱਸੇ ਮਿਲਿਆ ਕੀ ਜੇ ਇੱਕ ਵੀ ਚੀਜ਼ ਤੁਹਾਨੂੰ ਮਿਲੀ ਆਜ ਬਿਜਲੀ ਦੇ ਵਿਭਾਗ ਨੂੰ ਇੰਨਾ ਵੱਡਾ ਕਲਫਾ ਚੜਾਤਾ ਹੈ ਇਹਨਾਂ ਨੇ ਕਿ ਕਿਸੇ ਦਿਨ ਆ ਕੇ ਪ੍ਰਾਈਵੇਟ ਬੰਦਾ ਆ ਕੇ ਬਿਜਲੀ ਵਿਭਾਗ ਖਰੀਦ ਲੂਗਾ ਤੇ ਪੰਜਾਬ ਨੂੰ ਮੋਟਲਾਂ ਤੇ ਬਿੱਲ ਵੀ ਲੱਗਣਗੇ ਤਾਂ ਵੱਡੇ ਬਿੱਲ ਲੋਕਾਂ ਨੂੰ ਵੀ ਆਣਗੇ ਸੂਬੇ ਨੂੰ ਵੀ ਕਰਵਾਈ ਕਰਤਾ ਬਿਜਲੀ ਵਿਭਾਗ ਨੂੰ ਵੀ ਕਰਵਾਈ ਕਰਤਾ ਲੇਕਿਨ ਲੋਕਾਂ ਨੂੰ ਇਹਦੇ ਵਿੱਚੋਂ ਕੁਝ ਨਹੀਂ ਮਿਲਿਆ ਤੇ ਇਹਨਾ ਤਾਂ ਸਕੇਤ ਹੋ ਜਾਓ ਹੁਣ ਇਕੱਠੇ ਹੋ ਕੇ ਵੋਟਾਂ ਵਾਸਤੇ ਇਕੱਠੇ ਹੋ ਗਏ ਨਹੀਂ ਇਹ ਤੁਸੀਂ ਜੇ ਇਹਨਾ ਨੂੰ ਜਗਾਉਂਗੇ ਨਹੀਂ ਵੋਟ ਦੀ ਛੋਟ ਸੱਟ ਮਾਰ ਕੇ ਇਹਨਾ ਨੂੰ ਜਗਾਉਂਗੇ ਨਹੀਂ ਤੇ ਗਾ ਪੰਜਾਬ ਦਾ ਅੱਜ ਚੋਰ ਨਚਕਿਆ ਫਿਰੋਤੀਆ ਕਤਲਾ ਦੇ ਨਾਲ ਜਿਹੜੀ ਸਰਕਾਰਾਂ ਕਹਿੰਦੀਆਂ ਸੀ ਤੁਹਾਨੂੰ ਹਸਪਤਾਲ ਤੇ ਸਕੂਲ ਬਣਾਣਾ ਹੈ ਕਿ ਕਿਸੇ ਬਿਲਡ ਚ ਜੇ ਇੱਕ ਕੋਈ ਸਕੂਲ ਜਾਂ ਇੱਕ ਕੋਈ ਹਸਪਤਾਲ ਵੀ ਬਣਿਆ ਫੇਰ ਤਾਂ ਇਹ ਵੋਟ ਦੇਣ ਜੋਗੇ ਨੇ ਲੇਕਿਨ ਚਲਦੇ ਹੋਏ ਸਕੂਲਾਂ ਨੂੰ ਡਾਊਨ ਗ੍ਰੇਡ ਕੀਤਾ ਜਾਂਦਾ ਹੈ ਹਸਪਤਾਲ 'ਚ ਨਾ ਕੋਈ ਡਾਕਟਰ ਨਾ ਕੋਈ ਦਵਾਈ ਬੁਰਾ ਹਾਲ ਲੋਕਾਂ ਦਾ ਹੈ ਕਿਸੇ ਪਾਸੇ ਦੇਖ ਲੋ ਬਾਹਰੜਨ ਵਾਲਾ ਕੋਈ ਹੈ ਨਹੀਂ ਨੰਮ ਤੁਸੀਂ ਦੇਖਦੇ ਹੋ ਪਾਸਲਾਂ ਤੇ ਲੱਗੇ ਹੋਏ ਨੇ ਕਿਉਂਕਿ ਪੀਐਮ ਪੰਜਾਬ ਹੁਣ ਚਾਹੀਦਾ ਨਹੀਂ ਪਹਿਲੇ ਤਾਂ ਵੋਟਾਂ ਤੇ ਲੱਗਿਆ ਹੁੰਦਾ ਦੂਜੇ ਸੂਬਿਆਂ 'ਚ 10 ਲੱਖ ਰੁਪਏ ਘੰਟੇ ਦਾ ਜਹਾਜ਼ ਲੈ ਕੇ ਕੇਸ਼ਰੀਵਾਲ ਨੂੰ ਮੁੱਖ ਮੰਤਰੀ ਘਵਾਂ 'ਚ ਲੱਗਿਆ ਹੁੰਦਾ ਜਦ ਉਹ ਵੋਟਾਂ ਦੇ ਵੇਲੇ ਮਾੜਾ ਜਿਹਾ ਸਮਾਂ ਆਂਦਾ ਹੈ ਤੇ ਫਿਰ ਪਹਿਲੇ ਕੇਜਰੀ ਵਾਲੇ تھے ਉਹ ਆਪਨਾ ਕਰਨ ਆ ਜਾਂਦਾ ਫਿਰ ਭਗਵੰਤ ਮਾਨ ਜਾ ਕੇ ਹੋਰ ਗਿਆ ਕੇ ਲੱਗ ਜਾਂਦਾ ਜਿਹੜੇ ਪੰਜਾਬ ਨੂੰ ਵਸਾ ਕੇ ਰੰਗੀਲਾ ਰੰਗਲਾ ਪੰਜਾਬ ਕਰਨ ਦੀ ਗੱਲ ਕੀਤੀ ਸੀ ਹਸਲੇ ਵਾਸਤੇ ਪੰਜਾਬ ਨੂੰ ਇਹਨਾਂ ਨੇ ਪੰਜਾਬ ਨੂੰ ਆਪ ਦਾ ਘਰ ਆਪ ਦੀ ਧੀ ਦੀ ਉਮਰ ਵਾਲੇ ਆਪ ਦਾ ਘਰ ਤੇ ਇਹਨੇ ਵਸਾ ਲਿਆ ਆਪ ਦਾ ਜਵਾਕ ਵੀ ਇਹ ਪੈਦਾ ਕਰਿਆ ਤਾਂ ਹੁਣ ਪੰਜਾਬ ਦੇ ਪੈਸਿਆਂ ਦੇ ਨਾਲ ਆਸ਼ੀ ਕਰ ਰਿਹਾ ਹੈ ਪੰਜਾਬ ਦੇ ਲੋਕਾਂ ਨੂੰ ਕੌਣ ਪੁੱਛੂਗਾ ਹੋਰ ਕੋਸ਼ਿਸ਼ ਨੇ 92 ਨੂੰ ਭੇਜ ਦੋ ਐਮਐਲਏ ਨੂੰ ਕਹੋ ਜਾ ਕੇ ਪਿੰਡਾਂ ਚ ਲੋਕਾਂ ਦੀ ਸਾਰ ਲੈਣ ਜਿਹੜਾ ਇੰਨਾ ਵੱਡਾ ਸਾਡੇ ਕੋਲ ਖਜ਼ਾਨਾ ਐ ਜਿਸ ਖਜ਼ਾਨੇ ਵਿੱਚੋਂ ਬਾਦਰ ਸਾਹਿਬ ਪੈਨਸ਼ਨ ਵੰਡਦੇ ਸੀ ਸ਼ਗਲ ਵੰਡਦੇ ਸੀ ਆਟੇ ਦਾਲ ਦੇ ਕਾੜ ਦੇਂਦੇ ਸੀ ਸਭ ਕੁਝ ਤੁਸੀਂ ਕਾੜ ਕੱਟਦੇ ਸ਼ਗਲ ਦੀ ਸਕੀਮ ਬੰਦ ਕਰਤੀ ਪੈਨਸ਼ਨ 2500 ਕਿਸੇ ਦੀ ਆਂਦੀ ਨਹੀਂ ਹੈਗੀ ਕੁਝ ਤੋਂ ਖਜ਼ਾਨੇ ਤੋਂ ਲੋਕਾਂ ਨੂੰ ਦਿਓ ਹੱਕ ਤਾਂ ਲੋਕਾਂ ਨੇ ਉਹ ਖਜ਼ਾਨੇ ਸਾਡੀ ਗੱਡੀਆਂ ਦਰਜਨਾ ਗੱਡੀਆਂ ਮਾਤਾ ਜੀ ਦੀ ਭੈਣ ਜੀ ਭਾਬੀ ਜੀ ਤੁਹਾਡੀ ਗੱਡੀਆਂ ਜਹਾਜ਼ ਦੇ ਨਾਲ ਕੇਜਰੀਵਾਲ ਤੇ ਲੋਕਾਂ ਦੇ ਹਿੱਸੇ ਕੀ ਆਇਆ ਫਿਰ ਬੀਬਾ ਜੀ ਕਿਵੇਂ ਦੇਖਦੇ ਹੋ ਸਰ ਰਾਜਨੀਤੀ ਦੇ ਵਿੱਚ ਜਿੱਨੇ ਸ਼ਬਦ ਬੋਲੇ ਜਾਂਦੇ ਆ ਇੱਕ ਦੂਜਿਆਂ ਨੂੰ ਜਿੱਨੇ ਤਵੀਰ ਜੀ ਨੇ ਬਈ ਵਾਰੀ ਬੋਲਿਆ ਜਾਂ ਤੁਸੀਂਾਂ ਵੱਲੋਂ ਮਾਨ ਹੰਦੀ ਦਾ ਵੀ ਗੱਲ ਚ ਹੋਈ ਆ ਕਿ ਮੈਂ ਦੇਖ ਲਓ ਮੈਂ ਤਾਂ ਆਈ ਬੇਨਤੀ ਕਰਾਂਗੀ ਕਿ ਹਰੇਕ ਨੂੰ ਬਾਦਲ ਸਾਹਿਬ ਤੋਂ ਸਿੱਖਣ ਦੀ ਲੋੜ ਹੈ ਕੀ ਮੈਂ ਤੇ ਸ਼ਬਦਾਂ 'ਚ ਸਭ ਕੁਝ ਬੋਲ ਦਿੰਦੇ ਸੀ ਤੇ ਅੱਜ ਜਿੰਨਾ ਆਪਾਂ ਉਹਨਾਂ ਤੋਂ ਸਿੱਖ ਲਾਂਗੇ ਉਨਾਂ ਹੀ ਆਪਾਂ ਚੰਗਾ ਰਾਵਾਂਗੇ ਕਿਉਂਕਿ ਅੱਗੇ ਹੀ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਨੇ ਕੋਈ ਬੱਚਾ ਇੱਥੇ ਰਹਿ ਕੇ ਰਾਜ਼ੀ ਨਹੀਂ ਸਿਰ ਤੋਂ ਵਿਖੀ ਨਹੀਂ ਦਿਖਦਾ ਹਰ ਗਲੀ ਨੁੱਕੜ 'ਚ ਦਸ਼ੇ ਨੇ ਵਾਦ ਗਏ ਨੇ ਕਿ ਨੌਜਵਾਨਾਂ ਉਹਦੇ ਮਾਪਿਆਂ ਨੂੰ ਡਰ ਲੱਗਦਾ ਹੈ ਕਿ ਬੱਚਿਆਂ ਦਾ ਕੀ ਹੋਣਾ ਹੈਗਾ ਤੇ ਬਾਕੀ ਬਕਸੀ ਕੁਝ ਜਿਹੜੀ ਕਸਰ ਹੈ ਉਹ ਇੱਕ ਗੈਂਗਸਟਰ ਨੇ ਤੇ ਕਾਨੂੰਨ ਵਿਵਸਥਾ ਨੇ ਪੰਜਾਬੀ ਥਾਂ ਸਾਰੀ ਇੰਡਸਟਰੀ ਪੰਜਾਬ ਤੋਂ ਬਾਹਰ ਨਿਕਲ ਰਹੀ ਹੈ ਕਿ ਮੁੱਖ ਮੰਤਰੀ ਸਾਹਿਬ ਇਸ਼ਤਿਹਾਰਬਾਜ਼ੀ ਛੱਡ ਕੇ ਹਕੀਕਤ ਜ਼ਮੀਨ 'ਚ ਦੇਖਣਗੇ ਕਿ ਕਿਹੜੀ ਇੰਡਸਟਰੀ ਆਈ ਹੈ ਤੇ ਕਿਹੜੀਆਂ ਨੌਕਰੀਆਂ ਲੱਗੀਆਂ ਕਿ ਗੱਲਾਂ ਹੀ ਸੁਣਾਉਣ ਨੇ 2 ਸਾਲ ਗੱਲਾਂ ਸੁਣਦੇ ਹੋਗੇ 3 ਸਾਲ ਹੋਰ ਪੈਣੇ ਲੋਕਾਂ ਨੂੰ ਬੇਨਤੀ ਕਰ ਗੱਲਾਂ ਤੋਂ ਸचेत ਹੋ ਜਾਓ ਤਮਾਵਲ ਸੇ ਆਓ ਲੋਕ ਕਾਂਗਰਸੀ ਦੇ ਪਾਸੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨ ਦੇ ਦੂਜੇ ਪਾਸੇ ਇਹਨਾਂ ਦੀ ਜਿਹੜੇ ਨੇਤਾ ਹੈਗੇ ਨਵਜੋਤ ਸਿੱਧੂ ਲਗਾਤਾਰ ਇਹਨਾਂ ਨੂੰ ਜਿਹਨੇ ਭੰਡ ਰਹੇ ਨੇ ਸਟੇਜਾਂ ਦੇ ਉੱਤੇ ਤਾਂ ਕਾਂਗਰਸ ਪਾਰਟੀ ਦਾ ਆਮ ਆਦਮੀ ਦਾ ਸਮਝੌਤਾ 2013 ਤੋਂ ਦਿੱਲੀ ਤੋਂ ਹੀ ਸ਼ੁਰੂ ਹੋ ਗਿਆ ਸੀ ਕੰਮ ਇਹ ਪੰਜਾਬ 'ਚ ਲੋਕਾਂ ਨੂੰ ਗੁੰਮਰਾਹ ਕਰਦੇ ਸੀ ਅਸੀਂ ਆਡਾ ਇਹ ਤਾਂ ਉਹ 2015 ਤੋਂ ਘੱਟ ਕੱਠੇ ਨੇ ਪੰਜਾਬ 'ਚ ਦੇਖ ਲਓ ਵਿਧੀਆਂ ਦੇ ਮਾਮਲੇ 'ਚ ਇਕੱਠੇ ਹੋ ਕੇ ਇਹਨਾਂ ਨੇ ਸਾਨੂੰ ਇਹਨਾਂ ਦਾ ਹੱਲ ਨਹੀਂ ਕਰਨ ਦਿੱਤਾ ਭੰਡ ਕੇ ਸਾਨੂੰ ਸਿਆਸਤ ਖੇਡੀ ਉਹਨਾਂ ਨੇ ਸਰਕਾਰਾਂ ਆਪਣੀਆਂ ਬਣਾਈ ਤਾਂ ਅੱਜ ਵੀ ਅਦਵੀ ਦੇ ਕੇਸ ਕਿੱਥੇ ਨੇ ਕਿਹੜਾ ਨੇ ਹੱਲ ਕੀਤਾ ਹਕੀਕਤ ਹੈ ਕਿ ਬੇਦਬੀਆਂ ਦੇ ਕੇਸ ਨੂੰ ਕਮਜ਼ੋਰ ਕਰਕੇ ਸੂਬੇ ਤੋਂ ਬਾਹਰ ਉਹ ਕੇਸ ਚਲੇ ਗਏ ਰਫਾ ਦਫਾ ਹੋ ਕੇ ਖਤਮ ਹੋ ਜਾਣਗੇ ਕਿਉਂਕਿ ਇਹਨਾਂ ਨੇ ਉਹਨਾਂ ਨੂੰ ਹੱਲ ਹੀ ਨਹੀਂ ਕਰਨਾ ਇਹਦੇ ਉੱਤੇ ਕੱਲੀ ਸਿਆਸਤ ਖੇਡਣੀ ਹੈ ਗੰਦੀ ਸਿਆਸਤ ਕੀ ਸੀ ਨਸ਼ੇ ਵੇਚਦੇ ਸਾਡੇ ਪਰਿਵਾਰ ਦੇ ਉੱਤੇ ਇਲਜ਼ਾਮ ਲਾਇਆ ਕੇਜਰੀਵਾਲ ਨੂੰ ਮਾਫੀ ਮੰਗਣੀ ਪਈ ਸਮਝੇ ਉਹ ਦਿਨ ਜੇਲ੍ਹ 'ਚ ਬੈਠਿਆ ਜੇ ਇਹਦੇ ਵਿੱਚ ਵੀ ਜੇਲ੍ਹ 'ਚ ਜਾਊਗਾ ਕੇਜਰੀਵਾਲ ਵੀ ਜਾਊਗਾ ਤੇ ਇਹ ਜਿਹੜਾ ਅਸੀਂ ਕਹਿੰਦੇ ਸਾਡੇ ਉੱਤੇ ਇਲਜ਼ਾਮ ਲੱਗ ਰਹੇ ਸੀ ਤਾਂ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕਰਦੇ ਜੇ ਅਸੀਂ ਨਸ਼ੇ ਵੇਚਦੇ ਆ ਲੋਕਾਂ ਦੇ ਪੁੱਤ ਮਰੀ ਜਾ ਰਹੇ ਨੇ ਤੇ ਇਹਨਾਂ ਨੂੰ ਪਰਵਾਹੀ ਨਹੀਂ ਕਿ ਨਸ਼ੇ ਹਰ ਗਲੀ ਹਰ ਮੁਕੜ 'ਚੇ ਮਿਲੇ ਮਹੀਨੇ ਬਣ ਕੇ ਬੈਠੇ ਨੇ ਹਫਤੇ ਬਣ ਕੇ ਬੈਠੇ ਨੇ ਨਸ਼ਾ ਨੂੰ ਰੋਕਣ ਦਾ ਕੰਮ ਕੌਣ ਕਰਿਆ ਕਿਹੜਾ ਵੱਡਾ ਇਹਨਾਂ ਨੇ ਜਿਹ ਕਹਿੰਦੇ ਮਗਰ ਮੈਂ ਛੱਡਾਂਗੇ ਕਿਹੜਾ ਮਗਰ ਮੈਂ ਛੱਡਾਂ ਨਾ ਮੈਂ 8 ਸਾਲਾਂ 'ਚ ਫੜਿਆ ਵਰਕੇ ਜਿਹੜੇ ਵੇਚਦੇ ਨੇ ਜਿਹੜੇ ਦੋ ਫੜੇ ਵੀ ਜਾਂਦੇ ਸ਼ਾਂਤੇ ਉਹ ਛੱਡੇ ਜਾਂਦੇ ਨੇ ਹਕੀਕਤ 'ਚ ਇਹ ਚੱਲ ਰਿਹਾ ਹੈ